ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creation। ਹੋਰ ਕਿਵੇਂ ਹੋ ਸਾਰੇ? ਹੋਪ ਸੋ ਵਧੀਆ ਹੀ ਹੋਵੋਗੇ। ਤੁਸੀਂ ਸਾਰੇ ਸੋਚਦੇ ਹੋਵੋਗੇ ਅੱਜ ਆਪਾਂ ਢੇਰ ਜਿਹਾ ਕੀ ਲਾ ਰੱਖਿਆ ਸੂਟਾਂ ਦਾ, ਕੋਈ ਅਲੱਗ-ਅਲੱਗ ਕਲਰ ਹੈ ਸਾਰੇ। ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਾਂਗੇ ਕਿ ਨਵੇਂ ਆਏ ਆ ਸਾਡੇ ਚੈਨਲ ਤੇ ਤਾਂ ਪਲੀਜ਼ ਸਾਡੀਆਂ ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਨਵੇਂ ਆਏ ਸਾਡੇ ਚੈਨਲ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਆਈ ਗੱਲ ਸੂਟਾਂ ਬਾਰੇ, ਸੂਟਾਂ ਦਾ ਰਾਜ ਕੀ ਹੈ ਉਹ ਤੁਹਾਨੂੰ ਦੱਸ ਦਿਆਂਗੇ। ਵੈਸੇ ਤਾਂ ਟਾਈਟਲ ਤੋਂ ਤੁਸੀਂ ਥੋੜ੍ਹਾ ਥੋੜ੍ਹਾ ਆਈਡੀਆ ਲਾ ਹੀ ਲਿਆ ਹੋਣਾ ਕਿ ਅੱਜ ਕੁਛ ਖਾਸ ਰਹਿਣ ਵਾਲਾ ਵੀਡੀਓ ਦੇ ਵਿੱਚ, ਬਹੁਤ ਹੀ ਸਪੈਸ਼ਲ ਵੀਡੀਓ ਆ ਇਹ। ਇਹ ਕੀ ਆਪਾਂ ਕਾਲਜ ਜਾਂਦੀਆਂ ਕੁੜੀਆਂ ਨੇ, ਉਹ ਵੀ ਕੀ ਆ ਸੂਟ, ਮਤਲਬ ਸੂਟ ਕਾਲਜ ਕੁੜੀਆਂ ਸੂਟ ਪਾ ਕੇ ਜਾਂਦੀਆਂ, ਕੁਛ ਚਲੋ ਜੀਨ ਵੀ ਪਾ ਕੇ ਜਾਂਦੀਆਂ ਹੋਣੀਆਂ। ਆਪਾਂ ਗੱਲ ਕਰ ਰਹੇ ਹਾਂ ਸੂਟਾਂ ਬਾਰੇ, ਤਾਂ ਆਪਾਂ ਸੂਟਾਂ ਦੀਆਂ ਗੱਲਾਂ ਕਰਾਂਗੇ। ਸੂਟ ਜਿਹੜੀਆਂ ਭੈਣਾਂ ਸੂਟ ਪਾ ਕੇ ਜਾਂਦੀਆਂ ਨੇ ਉਹਨਾਂ ਵਾਸਤੇ ਕੀ ਅਲੱਗ-ਅਲੱਗ ਤਰ੍ਹਾਂ ਦੇ ਸੂਟ ਆ ਜਿਹੜੇ ਅਲੱਗ-ਅਲੱਗ ਡਿਜ਼ਾਈਨਿੰਗ ਆਪਾਂ ਨੇ ਕੀ ਰੈਡੀ ਕੀਤੀ ਹੈਗੀ। ਕਿਸੇ ਵੀ ਤਰ੍ਹਾਂ ਦਾ ਕੰਬੋ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ, ਚਾਹੇ ਉਹ ਕਾਲਜ ਜਾਂਦੀਆਂ ਕੁੜੀਆਂ ਹੋਣ ਅਤੇ ਚਾਹੇ ਉਹ ਘਰ ਰਹਿੰਦੀਆਂ ਹਾਊਸ ਵਾਈਫ ਹੋਣ। ਜਿੱਦਾਂ ਅਸੀਂ ਅਸੀਂ ਵੀ ਕੀ ਹੈ ਘਰ ਰਹਿੰਦੇ ਆਂਗੇ, ਤਾਂ ਕੀ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਘਰ ਰਹਿੰਦੇ ਸੂਟ ਆ ਉਹ ਵੀ ਆਪਾਂ ਕੀ ਡਿਜ਼ਾਈਨ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਆਪਾਂ ਨੇ ਸਿੰਪਲ ਸੂਟ ਹੀ ਕੀ ਵੇਅਰ ਕਰਨੇ ਹੋਣ। ਜਿੱਦਾਂ ਆਹ ਦੇਖੋ, ਫਸਟਲੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਹੈਗਾ ਤਾਂ ਇਹ ਸਲਵਾਰ ਸੂਟ ਹੀ ਆ, ਸਲਵਾਰ ਹੀ ਇਹਦੇ ਨਾਲ ਬਣਾਈ ਹੋਈ ਆ ਆਪਾਂ ਨੇ, ਸਟ੍ਰੇਟ ਸਲਵਾਰ ਵਿਦਆਊਟ ਇਹਦਾ ਜਿਹੜਾ ਆਪਾਂ ਕੁੰਦਾ ਕਹਿ ਦਿੰਦੇ ਹਾਂ, ਪੌਂਚਾ ਕਹਿ ਦਿੰਦੇ ਹਾਂ, ਉਸ ਤੋਂ ਬਿਨਾਂ ਬਣਾਈ ਹੋਈ ਹੈ। ਇਹਦੇ ਉੱਪਰ ਆਪਾਂ ਨੇ ਇੱਦਾਂ ਲੈਸ ਲਗਾਈ ਹੋਈ ਆ। ਇਹ ਇਹਦਾ ਕੀ ਕਮੀਜ਼ ਹੈ, ਇਹਨੂੰ ਆਪਾਂ ਨੇ ਕੀ ਹੈ ਪਾਕਿਸਤਾਨੀ ਸੂਟ ਬਣਾਇਆ ਹੋਇਆ, ਜਿੱਦਾਂ ਤੁਹਾਨੂੰ ਦਿਖਾ ਰਹੇ ਹਾਂ। ਵੱਡੇ ਸਾਰੇ ਘੇਰੇ ਦਾ ਸੂਟ ਹੁੰਦਾ ਜਿਹੜਾ। ਇਹ ਜ਼ਰੂਰੀ ਨਹੀਂ ਹੈਗਾ ਆਪਾਂ ਨੇ ਕਾਲਜ ਜਾਂਦੇ, ਕਿਤੇ ਵੀ ਜਾਂਦੇ, ਘਰ ਵੀ ਆਪਾਂ ਇਹਨਾਂ ਨੂੰ ਕੀ ਵੇਅਰ ਕਰ ਸਕਦੇ ਹਾਂ। ਬਹੁਤ ਹੀ ਸੋਹਣਾ ਕੱਪੜਾ ਇਹਨਾਂ ਦਾ। ਇੱਦਾਂ ਬਾਹਾਂ ਖੁੱਲ੍ਹੀਆਂ ਬਾਹਾਂ ਬਣਦੀਆਂ ਇਹਨਾਂ ਦੇ ਨਾਲ, ਅਤੇ ਆਪਾਂ ਇਹਨਾਂ ਨੂੰ ਕੀ ਘਰ ਵੀ ਵੇਅਰ ਕਰ ਸਕਦੇ। ਇੱਦਾਂ ਇਹਦੇ 'ਤੇ ਵੀ ਲੈਸ ਦਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਇਹ ਵੀ। ਸੈਕਿੰਡ ਸੂਟ ਆ ਗਿਆ, ਜਿੱਦਾਂ ਆਪਾਂ ਨੇ ਗਰਾਰੇ ਸੂਟ ਚੱਲਦੇ, ਇਹਦਾ ਕਮੀਜ਼ ਹੋ ਗਿਆ। ਇਹ ਕੀ ਗਰਾਰਾ ਬਣਾਇਆ ਆਪਾਂ ਨੇ, ਇਹਨੂੰ ਚੱਕ ਕੇ ਆਏ ਜੀ, ਚੱਲ ਚੱਲ। ਆਹ ਦੇਖੋ ਇੱਦਾਂ ਇਹ ਬਲਾਂ ਵਾਲਾ ਗਰਾਰਾ, ਨਿੱਕੇ ਨਿੱਕੇ ਇੱਥੇ ਬਲ ਪਾਏ ਹੋਏ, ਲੈਸ ਲਗਾਈ ਹੋਈ ਆ, ਬਹੁਤ ਹੀ ਸੋਹਣਾ ਬਣਿਆ ਹੋਇਆ ਇਹ ਵੀ। ਮਹਿਰੂਨ ਕਲਰ 'ਚ ਇਹ ਰੈਡੀ ਕੀਤਾ ਆਪਾਂ ਨੇ। ਨੈਕਸਟ ਆ ਗਿਆ ਬਲੈਕ ਕਲਰ। ਬਲੈਕ ਤਾਂ ਮੋਸਟਲੀ ਸਾਰੀਆਂ ਕੁੜੀਆਂ ਦਾ ਹੀ ਫੇਵਰੇਟ ਕਲਰ ਹੁੰਦਾ। ਇਹਦਾ ਕਮੀਜ਼ ਆ ਗਿਆ, ਹੈਵੀ ਵਰਕ ਹੋਇਆ ਹੋਇਆ। ਇਹਦੀਆਂ ਬਾਹਾਂ ਆਪਾਂ ਨੇ ਕੀ ਕੀਤਾ, ਇੱਥੋਂ ਕਫ ਵਾਲੀਆਂ ਬਣਾਈਆਂ ਨੇ। ਕਫ ਵਾਲੀਆਂ ਬਣਾ ਕੇ ਨਿੱਕੇ ਨਿੱਕੇ ਬਲ ਪਾਏ ਇੱਥੇ ਤੇ ਬਹੁਤ ਹੀ ਸੋਹਣੀਆਂ ਬਣੀਆਂ ਨੇ। ਕਰੀਮ ਇਹਦੇ ਨਾਲ ਦੀ ਆਪਾਂ ਨੇ ਪਾਈਪਿੰਗ ਲਗਾਈ ਹੈ, ਇਹਦੇ ਉੱਪਰ ਲਗਾਈ ਆ। ਇਹ ਚਾਕਾਂ ਤੇ ਪਾਈਪਿੰਗ ਹੋ ਗਈ।
ਇਹ ਇੱਦਾਂ ਹੀ ਇਹਦੀ ਸਲਵਾਰ ਆ ਗਈ, ਇਹ ਵੀ ਪੌਂਚਾ ਵਰਕ ਆ। ਇਹ ਵੀ ਸਟ੍ਰੇਟ ਸਲਵਾਰ ਬਣਾਈ ਆ ਵਿਦਆਊਟ ਪੌਂਚਾ, ਜਾਂ ਆਪਾਂ ਕੁੰਦਾ ਕਹਿ ਸਕਦੇ ਹਾਂ ਇਹਨੂੰ ਇੱਦਾਂ। ਇਹ ਇਹਦਾ ਦੁਪੱਟਾ ਆ ਗਿਆ ਕਾਟਨ ਦਾ, ਨਾਲ ਹੀ ਵਰਕ ਵਾਲਾ ਦੁਪੱਟਾ। ਬਹੁਤ ਹੀ ਸੋਹਣਾ ਸੂਟ ਹੈ ਇਹ ਵੀ। ਨੈਕਸਟ ਸੂਟ ਆ ਗਿਆ ਆਪਣੇ ਕੋਲੇ।
ਕਹਿੰਦੇ ਇਹਦੇ ਲੈਸਿਸ।
ਇੱਕ ਇਹ ਕਲਰ ਆ ਗਿਆ, ਇਹ ਪੀਚ ਜਿਹੇ ਚ ਆ ਗਿਆ। ਇਹ ਪ੍ਰਿੰਟਡ ਸੂਟ ਆ, ਜਿੱਦਾਂ ਆਪਾਂ ਇਹਦੇ ਤੇ ਆਪਾਂ ਨੇ ਕੀ ਹੈ ਸਾਈਡਾਂ ਤੇ ਲੈਸ ਲਗਾਈ ਹੋਈ ਆ, ਦਾਣੇ ਵਾਲੀ ਲੈਸ ਲਗਾਈ ਹੋਈ ਆ। ਇੱਦਾਂ ਹੀ ਨਾਲ ਹੀ ਆਪਾਂ ਨੇ ਪੌਂਚਿਆਂ ਤੇ ਲੈਸ ਲਗਾ ਲਈ। ਇੱਦਾਂ ਵੀ ਡਿਜ਼ਾਈਨ ਕਰ ਸਕਦੇ ਹਾਂ ਸੂਟ। ਕੀ ਹੈ, ਡਿਜ਼ਾਈਨਿੰਗ ਸੂਟਾਂ ਦੀ ਅਲੱਗ-ਅਲੱਗ ਹੋ ਜੂ, ਸਾਰੇ ਤਰ੍ਹਾਂ ਦੇ ਸੂਟ ਹੋ ਜਾਣਗੇ। ਇੱਦਾਂ ਬਾਹਾਂ ਤੇ ਲੈਸ ਲਗਾ ਲਈ।
ਵੀ ਇਹਦਾ ਗਲਾ ਬਣਿਆ ਹੋਇਆ ਸੀ।
ਇਹ ਇਹਦਾ ਨਾਲ ਹੀ ਦੁਪੱਟਾ ਹੋ ਗਿਆ ਸੇਮ। ਨੈਕਸਟ ਆ ਗਿਆ ਆਪਣੇ ਕੋਲੋਂ ਪੈਰਟ ਗ੍ਰੀਨ ਜਿਹਾ ਸ਼ੇਡ ਕਹਿ ਸਕਦੇ ਇਹਨੂੰ ਆਪਾਂ, ਡਾਰਕ ਨਹੀਂ, ਲਾਈਟ ਜਿਹਾ ਸ਼ੇਡ ਆ। ਬਹੁਤ ਹੀ ਹੈਵੀ ਇਹਦਾ ਨੈਕ ਆ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਨੈਕ। ਆਪਾਂ ਇਹਦੇ ਵਰਕ ਹੋਣ ਕਰਕੇ ਥੋੜਾ ਨੈਕ ਆ ਜਿਹੜਾ ਜ਼ਿਆਦਾ ਚੌੜਾ ਨਹੀਂ ਪਾਇਆ ਆਪਾਂ ਨੇ, ਇੱਦਾਂ ਨਾਲ ਹੀ ਕੱਪੜਾ ਮੋੜਿਆ ਹੋਇਆਗਾ। ਤੇ ਇੱਦਾਂ ਇਹਦੀਆਂ ਬਾਹਾਂ ਆ ਗਈਆਂ। ਬਾਹਾਂ ਤੇ ਵੀ ਆਪਾਂ ਮਲਟੀ ਕਲਰ ਦੀ ਕੀ ਆ ਲੈਸ ਕਰੀ ਹੋਈ ਆ। ਇੱਦਾਂ ਚਾਕਾਂ ਤੇ ਵੀ ਉਹਦੇ ਨਾਲ ਹੀ ਮਲਟੀ ਕਲਰ ਦੀ ਆਪਾਂ ਨੇ ਲੈਸ ਲਗਾਈ ਹੋਈ ਆ। ਬਹੁਤ ਹੀ ਸੋਹਣਾ ਡਿਜ਼ਾਈਨ ਇਹਦਾ ਵੀ ਸੂਟ ਦਾ ਰੈਡੀ ਹੋਇਆ। ਨਾਲ ਹੀ ਇੱਦਾਂ ਕੀ ਆਪਾਂ ਨੇ ਇਹ ਸੂਟ ਦੀ ਸਲਵਾਰ ਹੈ ਜਿਹੜੀ, ਉਹਦੇ ਪੌਂਚਿਆਂ ਤੇ ਵੀ ਆਪਾਂ ਨੇ ਮਲਟੀ ਕਲਰ ਲੈਸ ਲਗਾ ਲਈ। ਲੈਸ ਤਾਂ ਆਪਾਂ ਲੈਂਦੇ ਹੀ ਰਹਿੰਦੇ ਹੈਗੇ, ਥੋੜ੍ਹੀ ਜਿਹੀ ਉਹੀ ਵੱਧ ਲੈ ਲਈ ਤੇ ਇੱਦਾਂ ਪੌਂਚਿਆਂ ਦੇ ਉੱਪਰ ਡਿਜ਼ਾਈਨਿੰਗ ਕਰ ਲਓ। ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਬਣ ਜਾਂਦਾ। ਇਹਦੇ ਨਾਲ ਲੁੱਕ ਆ ਜਿਹੜੀ ਸੂਟ ਦੀ ਹੋਰ ਵੀ ਸੋਹਣੀ ਲੱਗਣ ਲੱਗ ਲੱਗ ਜਾਂਦੀ ਹੈ। ਨਾਲ ਹੀ ਇਹ ਆ ਗਿਆ ਉਹਦਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਇਹ ਵੀ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ suit magenta colour, dark pink ਜਿਹਨੂੰ ਆਪਾਂ ਕੀ ਮਜੈਂਟਾ ਕਲਰ ਕਹਿ ਦਿੰਦੇ ਹਾਂ। ਬਹੁਤ ਹੀ ਸੋਹਣਾ ਇਹਦੇ ਉੱਪਰ ਵਰਕ ਹੋਇਆ ਹੋਇਆ ਸੀ, ਪਰ ਇੰਨਾ ਦਿਖ ਨਹੀਂ ਰਿਹਾ ਸੀ ਵਰਕ ਆਪਾਂ ਨੂੰ। ਉਹਦੇ ਕੀ ਆਪਾਂ ਨੂੰ ਆਊਟਲਾਈਨ ਕਰਨ ਦੇ ਲਈ ਆਪਾਂ ਨੇ ਕੀ ਕਰਤਾ, ਉਹਨੂੰ ਇੱਦਾਂ ਲੈਸਸ ਲਗਾ ਲਈਆਂ, ਦੋ ਲੈਸਸ ਲਗਾ ਲਈਆਂ ਦੂਰੀਆਂ ਕਰਕੇ, ਜਿਹਦੇ ਨਾਲ ਡਿਜ਼ਾਈਨਿੰਗ ਆ ਜਿਹੜੀ ਬਹੁਤ ਹੀ ਸੋਹਣੀ ਲੱਗਣ ਲੱਗ ਗਈ। ਸੂਟ ਦੀ ਜਿਹੜੀ ਲੁੱਕ ਹੀ ਚੇਂਜ ਲੱਗਦੀ ਹੈ। ਦੇਖੋ ਹੁਣ ਕੀ ਵਰਕ ਨਾਲੋਂ ਜ਼ਿਆਦਾ ਲੈਸਸ ਆਪਾਂ ਨੂੰ ਦਿਖ ਰਹੀਆਂ ਨੇ। ਇੱਦਾਂ ਡਬਲ ਸ਼ੇਡ ਹੀ ਬਾਹਾਂ ਤੇ ਲਾ ਲਈ। ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਇੱਕ ਵਾਈਟ ਨਾਲ ਪਰਪਲ ਸ਼ੇਡ ਦਾ ਕੰਬੀਨੇਸ਼ਨ। ਪ੍ਰਿੰਟਡ ਸੂਟ ਸੀਗਾ ਜਿਹੜਾ ਆਪਾਂ ਨੇ, ਸਿੰਪਲ ਹੀ ਸੂਟ ਸੀਗਾ, ਨਾਲ ਕਰੀਮ ਉਹਦੇ ਨਾਲ ਬਾਟਮ ਸੀਗੀ। ਉਹਨੂੰ ਕੀ ਆਪਾਂ ਨੇ ਥੋੜਾ ਹੈਵੀ ਜਿਹਾ ਲੁੱਕ ਚੇਂਜ ਕਰਨ ਦੇ ਲਈ ਆਪਾਂ ਨੇ ਕੀ ਆ ਐਦਾਂ ਚੌਰਸ ਗਲਾ ਪਾ ਕੇ ਸਾਈਡ ਤੇ ਥੋੜੀ ਥੋੜੀ ਲੈਸ ਲਗਾਤੀ। ਉਸ ਤੋਂ ਬਾਅਦ ਕੀ ਆਪਾਂ ਨੇ ਬਾਹਾਂ ਤੇ ਵਾਈਟ ਕਲਰ ਦੀ ਸਲਵਾਰ ਨਾਲ ਮੈਚਿੰਗ ਐਦਾਂ ਨੈੱਟ ਵਾਲੀ ਲੈਸ ਲਗਾ ਦਿੱਤੀ, ਉੱਦਾਂ ਹੀ ਆਪਾਂ ਨੇ ਘੇਰੇ ਤੇ ਲਗਾ ਦਿੱਤੀ। ਦੇਖੋ ਇਹਦੇ ਨਾਲ ਸੂਟ ਆ ਜਿਹੜਾ ਬਹੁਤ ਹੀ ਸੋਹਣਾ ਲੱਗਣ ਲੱਗ ਗਿਆ। ਉੱਦਾਂ ਹੀ ਆਪਾਂ ਨੇ ਕੀ ਕੀਤਾ, ਪਲੇਨ ਸਲਵਾਰ ਸੀ, ਬਾਟਮ ਸੀ ਜਿਹੜੀ ਆਪਣੀ, ਉਹਦੇ ਨਾਲ ਕੀ ਆਪਾਂ ਨੇ ਕਮੀਜ਼ ਨਾਲੋਂ ਪੈਚ ਕੱਟ ਲਿਆ। ਪੈਚ ਨਾਲ ਇੱਦਾਂ ਆਪਾਂ ਡਿਜ਼ਾਈਨਿੰਗ ਕਰ ਸਕਦੇ ਹਾਂ। ਨਾਲ ਹੀ ਉਹਦੇ ਨਾਲ ਕੰਬੀਨੇਸ਼ਨ ਕੰਟਰਾਸਟ ਆਪਾਂ ਨੇ ਇੱਦਾਂ ਲੈਸ ਲਗਾ ਦਿੱਤੀ। ਇਹ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ।
ਤੇ ਆਪਾਂ ਉਹਦੇ ਨਾਲ ਕੀ ਇੱਦਾਂ ਉਹਦੇ ਨਾਲ ਹੀ ਆਪਾਂ ਨੇ ਕੀ ਟਾਈ ਡਾਈ ਦੁਪੱਟਾ ਰੈਡੀ ਕਰਵਾ ਦਿੱਤਾ। ਦੇਖੋ, ਜਿੱਦਾਂ ਰੈਡੀਮੇਡ ਸੂਟ ਹੁੰਦਾ, ਇੱਦਾਂ ਹੀ ਲੱਗ ਰਿਹਾ ਇਹ। ਅੱਜ ਕੱਲ੍ਹ ਤਾਂ ਬਾਜ਼ਾਰ ਦੇ ਵਿੱਚ ਵੀ ਇੱਦਾਂ ਮਿਲ ਰਹੇ ਆ, ਬਟ ਆਪਾਂ ਕੀ ਹੁੰਦਾ, ਜਦੋਂ ਆਪਾਂ ਘਰੇ ਡਿਜ਼ਾਈਨਿੰਗ ਕਰਦੇ ਆਂਗੇ ਜਾਂ ਕਿਤੋਂ ਕਰਵਾਉਣੇ ਆ, ਉਹ ਆਪਾਂ ਕੀ ਆਪਣੀ ਮਨਪਸੰਦ ਕਰਵਾ ਸਕਦੇ ਹਾਂ। ਜਿੱਦਾਂ ਦੀ ਲੁੱਕ ਆਪਾਂ ਚਾਹੁੰਦੇ ਆਂਗੇ, ਉੱਦਾਂ ਦੇ ਸੂਟ ਆਪਾਂ ਰੈਡੀ ਕਰਵਾ ਸਕਦੇ ਹਾਂ। ਸੋ ਤੁਸੀਂ ਦੇਖ ਰਹੇ ਹੋ, ਸਾਰੇ ਸੂਟ ਤੁਹਾਨੂੰ ਦਿਖਾ ਦਿੱਤੇ ਅਲੱਗ-ਅਲੱਗ ਕਲਰਾਂ ਦੇ। ਕਿਸੇ ਨੇ ਵੀ ਕਿਸੇ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਡਿਜ਼ਾਈਨ ਕਰਵਾਉਣਾ ਹੋਵੇ ਤਾਂ ਸਾਨੂੰ ਡੀਐਮ ਕਰ ਸਕਦੇ ਹੋ। ਕਿੱਦਾਂ ਦੀਆਂ ਲੱਗੀਆਂ ਵੀਡੀਓਜ਼, ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਤੇ ਇੱਦਾਂ ਦਾ ਕੰਬੋ ਤੁਸੀਂ ਵੀ ਕੀ ਹੈ ਸਾਡੇ ਕੋਲੋਂ ਬਣਵਾ ਸਕਦੇ ਹੋ। ਜੇ ਤੁਸੀਂ ਘਰ ਵੀ ਇਹਨਾਂ ਨੂੰ ਵੀਅਰ ਕਰ ਸਕਦੇ ਹੋ, ਅਗਰ ਕਾਲਜ ਵਗੈਰਾ 'ਚ ਜਾਂਦੀਆਂ ਕੁੜੀਆਂ ਤਾਂ ਉਹ ਵੀ ਸਾਡੇ ਕੋਲੋਂ ਡਿਜ਼ਾਈਨ ਕਰਵਾ ਸਕਦੀਆਂ। Thank you.